ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਕਿ ਦਿਵਾਲੀ ਤੋਂ ਪਹਿਲਾਂ ਵੱਡਾ ਝਟਕਾ ਲੱਗ ਚੁੱਕਿਆ ਹੈ। ਸੋਨਾ ਤੇ ਚਾਂਦੀ ਦੀਆਂ ਕੀਮਤਾਂ ਵੱਧ ਚੁੱਕੀਆਂ ਨੇ, ਜਿਸ ਦੇ ਚੱਲਦੇ ਹੁਣ ਇਹ ਆਮ ਲੋਕਾਂ ਦੇ ਹੱਥ ਵਿੱਚ ਨਹੀਂ ਲੱਗਣ ਵਾਲਾ ਹੈ। ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਸੋਨਾ ਤੇ ਚਾਂਦੀ ਦੀਆਂ ਕੀਮਤਾਂ ਵਧੀਆਂ ਨੇ, ਉਸ ਦੇ ਚੱਲਦੇ ਹੁਣ ਜਿਹੜਾ ਗਰੀਬ ਬੰਦਾ ਹੈ ਉਹ ਚਿੰਤਾ ਦੇ ਵਿੱਚ ਪੈ ਗਿਆ ਹੈ ਕਿ ਉਹ ਸੋਨਾ ਕਿਵੇਂ ਖਰੀਦੇਗਾ। ਦੱਸ ਦਈਏ ਕਿ ਸੋਨੇ ਦੀ ਰਫ਼ਤਾਰ ਘਟਣ ਦੇ ਕੋਈ ਵੀ ਸੰਕੇਤ ਨਜ਼ਰ ਨਹੀਂ ਆਉਂਦੇ ਪਏ ਨੇ ਤੇ ਸੋਨਾ ਹੁਣ ਇੱਕ ਲੱਖ ਇੱਕੀ ਹਜ਼ਾਰ ਤੱਕ ਪਹੁੰਚ ਚੁੱਕਿਆ ਹੈ। ਜੀ ਹਾਂ, ਇੱਕ ਲੱਖ ਤੋਂ ਪਾਰ ਹੋ ਕੇ ਜੋ ਕਿ ਇੱਕ ਲੱਖ ਇੱਕੀ ਹਜ਼ਾਰ ਤੱਕ ਪਹੁੰਚ ਚੁੱਕਿਆ ਹੈ ਸੋਨਾ, ਜੋ ਕਿ ਇਸ ਦਾ ਸਭ ਤੋਂ ਉੱਚ ਪੱਧਰ ਮੰਨਿਆ ਜਾ ਰਿਹਾ ਹੈ। ਲਗਾਤਾਰ ਛੇਵੇਂ ਦਿਨ ਮਜ਼ਬੂਤ ਵਾਧੇ ਤੋਂ ਬਾਅਦ ਸੋਨਾ ਇਸ ਪੱਧਰ ਤੇ ਪਹੁੰਚ ਚੁੱਕਿਆ ਹੈ। ਲਗਾਤਾਰ ਛੇ ਦਿਨਾਂ ਤੋਂ ਵਾਧਾ ਵੇਖਣ ਨੂੰ ਮਿਲਦਾ ਪਿਆ ਸੀ ਤੇ ਦੱਸ ਦਈਏ ਕਿ ਅੱਜ ਛੇ ਅਕਤੂਬਰ ਨੂੰ ਸੋਨਾ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਸਭ ਤੋਂ ਉੱਚਾ ਉਛਾਲ ਵੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ Indian Bullion and Jewellers Association ਦੇ ਅਨੁਸਾਰ ਚੌਵੀ ਕੈਰਟ ਸੋਨੇ ਦਾ ਦਸ ਗ੍ਰਾਮ ਦੋ ਹਜ਼ਾਰ ਦੋ ਸੌ ਪਚਾਨਵੇਂ ਵੱਧ ਕੇ ਇੱਕ ਲੱਖ ਉੱਨੀ ਹਜ਼ਾਰ ਦੋ ਸੌ ਉਣੰਜਾ ਹੋ ਚੁੱਕਿਆ ਹੈ। ਪਹਿਲਾਂ ਇਹ ਇੱਕ ਲੱਖ ਸੋਲਾਂ ਹਜ਼ਾਰ ਨੌ ਸੌ ਚੁਰੰਜਾ ਤੇ ਸੀ। ਤੇ ਦੂਜੇ ਪਾਸੇ ਜੇਕਰ ਚਾਂਦੀ ਦੀਆਂ ਕੀਮਤਾਂ ਤੇ ਗੱਲ ਕੀਤੀ ਜਾਵੇ ਤਾਂ ਚਾਂਦੀ ਦੀਆਂ ਕੀਮਤਾਂ ਵੀ ਤਿੰਨ ਹਜ਼ਾਰ ਦੋ ਸੌ ਤੇਈ ਰੁਪਏ ਤੋਂ ਵੱਧ ਕੇ ਇੱਕ ਲੱਖ ਅੜਤਾਲੀ ਹਜ਼ਾਰ ਅੱਠ ਸੌ ਤੇਤੀ ਤੇ ਪਹੁੰਚ ਚੁੱਕੀਆਂ ਨੇ। ਤੇ ਕੱਲ ਯਾਨੀ ਕਿ ਬੀਤੇ ਦਿਨ ਜੋ ਕਿ ਇੱਕ ਲੱਖ ਪੰਤਾਲੀ ਹਜ਼ਾਰ ਛੇ ਸੌ ਦਸ ਤੇ ਸੀ। ਤੇ ਦੱਸ ਦਈਏ ਕਿ ਨਾਲ ਦੀ ਨਾਲ ਖੈਰ ਹੁਣ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਸੋਨੇ ਦੀ ਕੀਮਤ ਕਿਉਂ ਵੱਧਦੀ ਪਈ ਹੈ, ਆਖਰਕਾਰ ਇੰਨੇ ਭਾਅ ਅਸਮਾਨਾਂ ਦੇ ਉੱਪਰ ਕਿਉਂ ਚੜੇ ਹੋਏ ਨੇ। ਇਹ ਮਹੱਤਵਪੂਰਨ ਵਾਧੇ ਦਾ ਕਾਰਨ ਸਿਰਫ ਇੱਕ ਦੇਸ਼ ਦੀਆਂ ਨੀਤੀਆਂ ਵਿੱਚ ਲਗਾਤਾਰ ਜੋ ਕਿ ਬਦਲਾਅ ਮੰਨਿਆ ਜਾ ਰਿਹਾ ਹੈ ਤੇ ਇਹ ਸੰਯੁਕਤ ਰਾਜ ਅਮਰੀਕਾ ਹੈ, ਜਿੱਥੇ ਚੱਲ ਰਹੇ ਬੰਦ ਕਾਰਨ ਅਮਰੀਕੀ ਡਾਲਰ ਕਮਜ਼ੋਰ ਲਗਾਤਾਰ ਹੁੰਦੇ ਪਏ ਨੇ ਤੇ ਬੰਦ ਨੇ ਸਰਕਾਰੀ ਸੇਵਾਵਾਂ ਨੂੰ ਵੀ ਪ੍ਰਭਾਵਿਤ ਕਰ ਦਿੱਤਾ ਹੈ। ਤੇ ਇਸ ਦੇ ਨਾਲ ਹੀ ਮਹਿੰਗਾਈ ਤੇ ਮੰਦੀ ਪ੍ਰਤੀ ਵਿਸ਼ਵ ਵਿਆਪੀ ਭਾਵਨਾ ਜੋ ਕਿ ਬਦਲ ਗਈ ਹੈ, ਜਿਸ ਕਾਰਨ ਸੋਨੇ ਦੀਆਂ ਕੀਮਤਾਂ ਦੇ ਵਿੱਚ ਕਾਫੀ ਬਦਲਾਅ ਵੇਖਣ ਨੂੰ ਮਿਲਦਾ ਪਿਆ ਹੈ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਜਿਹੜਾ ਸੋਨਾ ਹੈ ਉਹ ਗਰੀਬ ਬੰਦੇ ਦੇ ਹੱਥੋਂ ਹੁਣ ਜਾਂਦਾ ਹੋਇਆ ਦਿਖਾਈ ਦਿੰਦਾ ਪਿਆ ਹੈ, ਕਿਉਂਕਿ ਸੋਨੇ ਦੀਆਂ ਕੀਮਤਾਂ ਇਸ ਵੇਲੇ ਅਸਮਾਨਾਂ ਨੂੰ ਛੂੰਹਦੀਆਂ ਪਈਆਂ ਨੇ। ਇਸ ਤੋਂ ਇਲਾਵਾ ਇਸ ਸਾਲ ਅਕਤੂਬਰ ਦੇ ਵਿੱਚ ਵੀ ਜੋ ਕਿ ਫੈਡਰਲ ਰਿਜ਼ਰਵ ਦੀ ਮੀਟਿੰਗ ਦੇ ਵਿੱਚ ਵਿਆਜ ਦਰ ਵਿੱਚ ਕਟੌਤੀ ਦੀਆਂ ਕੀਮਤਾਂ ਨੇ ਵੀ ਜੋ ਕਿ ਪੀਲੀ ਧਾਤ ਨੂੰ ਵਧਾ ਕੇ ਜੋ ਕਿ ਚਮਕਾ ਦਿੱਤਾ। ਤੇ ਇਸ ਤੋਂ ਇਲਾਵਾ ਅਮਰੀਕੀ ਟੈਰਿਫ ਤੇ ਵਿਦੇਸ਼ੀ ਵਪਾਰ ਨੀਤੀਆਂ ਦੇ ਵਿੱਚ ਬਾਰ-ਬਾਰ ਬਦਲਾਅ ਹੁੰਦੇ ਪਏ ਨੇ ਤੇ ਅਸਮਾਨਤਾ ਪੈਦਾ ਹੁੰਦੀ ਪਈ ਹੈ, ਜਿਸ ਕਾਰਨ ਸੋਨੇ ਦੀਆਂ ਕੀਮਤਾਂ ਦੇ ਵਿੱਚ ਹੁਣ ਵਾਧਾ ਵੇਖਣ ਨੂੰ ਮਿਲਦਾ ਪਿਆ ਹੈ।